ਦੁਰਾਹਾ ਵਿੱਚ ਲੜਾਈ ਹੋਈ ਸੀ। ਉਸ ਤੋਂ ਬਾਅਦ ਸਾਨੂੰ ਥਾਣੇ ਐਮਐਲਆਰ ਰਿਸੀਵ ਹੋਈਆਂ। ਐਮਐਲਆਰ ਰਿਸੀਵ ਹੋਣ ਤੇ ਅਸੀਂ ਦੋਨੋਂ ਪਾਰਟੀਆਂ ਦੇ ਬਿਆਨ ਲਿਖੇ ਅਤੇ ਮੁਤਾਬਿਕ ਜਿਹੜੀ ਸੱਟਾਂ ਬਣਦੀਆਂ ਹਨ, ਅਸੀਂ ਉਸ ਦੇ ਮੁਤਾਬਿਕ ਐਫਆਈਆਰ ਲੌਜ ਕੀਤੀ। ਇਹ ਕ੍ਰਾਸ ਐਫਆਈਆਰ ਹੋਈ ਹੈ ਤੇ ਦੋਨੋਂ ਧਿਰਾਂ ਵੱਲੋਂ 323, 324, 506, 148, 149 ਆਈਪੀਸੀ ਦਾ ਮੁਕੱਦਮਾ ਦਰਜ ਹੋਇਆ ਹੈ ਜੀ।
ਸਰ।
ਇੱਕ ਪਾਰਟੀ ਨੇ ਜੀ ਲਿਖਾਇਆ ਹੈ ਕਿ ਅਸੀਂ ਬੰਦਾ, ਇੱਕ ਪਾਰਟੀ ਨੇ ਤਾਂ ਅਨਨੋਨ ਬੰਦਿਆਂ ਤੇ ਪਰਚਾ ਕਰਵਾਇਆ ਹੈਗਾ ਜੀ, ਤੇ ਜਿਹੜੀ ਦੂਜੀ ਪਾਰਟੀ ਹੈ ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ।
ਕਿਹੜੀ ਧਿਰ ਹੈ ਜੀ ਇਹ?
ਜਿਹੜੇ ਐਸਜੀਪੀਸੀ ਸਾਈਡ ਹੈ, ਉਹਨਾਂ ਨੇ 6 ਬੰਦੇ ਤੇ ਪਰਚਾ ਦਰਜ ਕਰਵਾਇਆ ਹੈ। ਉਹਨਾਂ ਦੇ ਨਾਮ ਹਨ ਕਰਮਜੀਤ ਦਾਸ, ਕਿਰਨਦੀਪ ਦਾਸ, ਕਰਨਵੀਰ ਦਾਸ, ਸੰਦੀਪ ਕੌਰ, ਗੁਰਜੀਤ ਦਾਸ, ਮਨਦੀਪ ਦਾਸ ਅਤੇ 5-6 ਅਣਪਛਾਤੇ ਬੰਦੇ ਜੀ। ਹਾਂਜੀ ਜੀ, ਇਹ ਸਿਵਲ ਹਸਪੀਟਲ ਪਾਇਲ ਵਿੱਚ ਹੀ ਦਾਖਲ ਨੇ ਜੀ। ਹਾਂਜੀ, ਜਿਹੜੇ ਦੋਨੋਂ ਧਿਰਾਂ ਦੇ ਕੁਝ ਬੰਦੇ ਅੱਗੇ ਲੁਧਿਆਣੇ ਰੈਫਰ ਕੀਤੇ ਗਏ ਨੇ ਜੀ। ਜਦੋਂ ਸਾਡੇ ਕੋਲੇ ਉਹਨਾਂ ਦੀ ਐਮਐਲਆਰ ਰਿਪੋਰਟ ਆਏਗੀ, ਉਸ ਦੇ ਬੇਸਿਸ ਤੇ ਜੋ ਵੀ ਜ਼ੁਲਮ ਦਾ ਘਾਟਾ ਵਾਧਾ ਹੋਏਗਾ, ਅਸੀਂ ਉਹ ਕਰਾਂਗੇ ਅਤੇ ਅਸੀਂ ਇਨਸ਼ੋਰ ਕਰਾਂਗੇ ਜਲਦੀ ਹੀ ਕਿ ਜਿਹੜੇ ਵਿਅਕਤੀ ਨੇ ਇਹਨਾਂ ਦੀ ਜਲਦੀ ਤੋਂ ਜਲਦੀ ਅਰੈਸਟ ਪਾਈ ਜਾਵੇ। ਪਿੰਡ ਥਾਣਾ ਦੁਰਾਹਾ ਵਿੱਚ ਲੜਾਈ ਹੋਈ ਸੀ। ਉਸ ਤੋਂ ਬਾਅਦ ਸਾਨੂੰ ਥਾਣੇ ਐਮਐਲਆਰ ਰਿਸੀਵ ਹੋਈਆਂ। ਐਮਐਲਆਰ ਰਿਸੀਵ ਹੋਣ ਤੇ ਅਸੀਂ ਦੋਨੋਂ ਪਾਰਟੀਆਂ ਦੇ ਬਿਆਨ ਲਿਖੇ ਅਤੇ ਮੁਤਾਬਿਕ ਜਿਹੜੀ ਸੱਟਾਂ ਬਣਦੀਆਂ ਹਨ, ਅਸੀਂ ਉਸ ਦੇ ਮੁਤਾਬਿਕ ਐਫਆਈਆਰ ਲੌਜ ਕੀਤੀ। ਇਹ ਕ੍ਰਾਸ ਐਫਆਈਆਰ ਹੋਈ ਹੈ ਤੇ ਦੋਨੋਂ ਧਿਰਾਂ ਵੱਲੋਂ 323, 324, 506, 148, 149 ਆਈਪੀਸੀ ਦਾ ਮੁਕੱਦਮਾ ਦਰਜ ਹੋਇਆ ਹੈ ਜੀ।
ਸਰ।
ਇੱਕ ਪਾਰਟੀ ਨੇ ਜੀ ਲਿਖਾਇਆ ਹੈ ਕਿ ਅਸੀਂ ਬੰਦਾ, ਇੱਕ ਪਾਰਟੀ ਨੇ ਤਾਂ ਅਨਨੋਨ ਬੰਦਿਆਂ ਤੇ ਪਰਚਾ ਕਰਵਾਇਆ ਹੈਗਾ ਜੀ, ਤੇ ਜਿਹੜੀ ਦੂਜੀ ਪਾਰਟੀ ਹੈ ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ।
ਕਿਹੜੀ ਧਿਰ ਹੈ ਜੀ ਇਹ?
ਜਿਹੜੇ ਐਸਜੀਪੀਸੀ ਸਾਈਡ ਹੈ, ਉਹਨਾਂ ਨੇ 6 ਬੰਦੇ ਤੇ ਪਰਚਾ ਦਰਜ ਕਰਵਾਇਆ ਹੈ। ਉਹਨਾਂ ਦੇ ਨਾਮ ਹਨ ਕਰਮਜੀਤ ਦਾਸ, ਕਿਰਨਦੀਪ ਦਾਸ, ਕਰਨਵੀਰ ਦਾਸ, ਸੰਦੀਪ ਕੌਰ, ਗੁਰਜੀਤ ਦਾਸ, ਮਨਦੀਪ ਦਾਸ ਅਤੇ 5-6 ਅਣਪਛਾਤੇ ਬੰਦੇ ਜੀ।
ਮੁਲਾਜ਼ਮ ਵੀਰਾਂ ਦੇ ਬਿਆਨ ਲੈਣੇ ਹੋਣਗੇ, ਮੈਂ ਇਸ ਕਰਕੇ ਲਾਸਟ ਸਵਾਲ ਕਰਦਾ ਜੀ। ਤੁਸੀਂ ਹੋਰ ਬਹੁਤ ਖਾਸ ਕੀ ਦੱਸਣਾ ਚਾਹੁੰਦੇ ਹੋ ਆਪਣੇ ਕੀ ਇਨਸਾਫ ਦੀ ਮੰਗ ਕਰਦੇ
ਹਾਂਜੀ ਜੀ, ਇਹ ਸਿਵਲ ਹਸਪੀਟਲ ਪਾਇਲ ਵਿੱਚ ਹੀ ਦਾਖਲ ਨੇ ਜੀ। ਹਾਂਜੀ, ਜਿਹੜੇ ਦੋਨੋਂ ਧਿਰਾਂ ਦੇ ਕੁਝ ਬੰਦੇ ਅੱਗੇ ਲੁਧਿਆਣੇ ਰੈਫਰ ਕੀਤੇ ਗਏ ਨੇ ਜੀ। ਜਦੋਂ ਸਾਡੇ ਕੋਲੇ ਉਹਨਾਂ ਦੀ ਐਮਐਲਆਰ ਰਿਪੋਰਟ ਆਏਗੀ, ਉਸ ਦੇ ਬੇਸਿਸ ਤੇ ਜੋ ਵੀ ਜ਼ੁਲਮ ਦਾ ਘਾਟਾ ਵਾਧਾ ਹੋਏਗਾ, ਅਸੀਂ ਉਹ ਕਰਾਂਗੇ ਅਤੇ ਅਸੀਂ ਇਨਸ਼ੋਰ ਕਰਾਂਗੇ ਜਲਦੀ ਹੀ ਕਿ ਜਿਹੜੇ ਵਿਅਕਤੀ ਨੇ ਇਹਨਾਂ ਦੀ ਜਲਦੀ ਤੋਂ ਜਲਦੀ ਅਰੈਸਟ ਪਾਈ ਜਾਵੇ। ਕੱਲ੍ਹ ਬਿਲਾਸਪੁਰ ਪਿੰਡ ਥਾਣਾ ਦੁਰਾਹਾ ਵਿੱਚ ਲੜਾਈ ਹੋਈ ਸੀ। ਉਸ ਤੋਂ ਬਾਅਦ ਸਾਨੂੰ ਥਾਣੇ ਐਮਐਲਆਰ ਰਿਸੀਵ ਹੋਈਆਂ। ਐਮਐਲਆਰ ਰਿਸੀਵ ਹੋਣ ਤੇ ਅਸੀਂ ਦੋਨੋਂ ਪਾਰਟੀਆਂ ਦੇ ਬਿਆਨ ਲਿਖੇ ਅਤੇ ਮੁਤਾਬਿਕ ਜਿਹੜੀ ਸੱਟਾਂ ਬਣਦੀਆਂ ਹਨ, ਅਸੀਂ ਉਸ ਦੇ ਮੁਤਾਬਿਕ ਐਫਆਈਆਰ ਲੌਜ ਕੀਤੀ। ਇਹ ਕ੍ਰਾਸ ਐਫਆਈਆਰ ਹੋਈ ਹੈ ਤੇ ਦੋਨੋਂ ਧਿਰਾਂ ਵੱਲੋਂ 323, 324, 506, 148, 149 ਆਈਪੀਸੀ ਦਾ ਮੁਕੱਦਮਾ ਦਰਜ ਹੋਇਆ ਹੈ ਜੀ।
ਸਰ।
ਇੱਕ ਪਾਰਟੀ ਨੇ ਜੀ ਲਿਖਾਇਆ ਹੈ ਕਿ ਅਸੀਂ ਬੰਦਾ, ਇੱਕ ਪਾਰਟੀ ਨੇ ਤਾਂ ਅਨਨੋਨ ਬੰਦਿਆਂ ਤੇ ਪਰਚਾ ਕਰਵਾਇਆ ਹੈਗਾ ਜੀ, ਤੇ ਜਿਹੜੀ ਦੂਜੀ ਪਾਰਟੀ ਹੈ ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ।
ਕਿਹੜੀ ਧਿਰ ਹੈ ਜੀ ਇਹ?
ਜਿਹੜੇ ਐਸਜੀਪੀਸੀ ਸਾਈਡ ਹੈ, ਉਹਨਾਂ ਨੇ 6 ਬੰਦੇ ਤੇ ਪਰਚਾ ਦਰਜ ਕਰਵਾਇਆ ਹੈ। ਉਹਨਾਂ ਦੇ ਨਾਮ ਹਨ ਕਰਮਜੀਤ ਦਾਸ, ਕਿਰਨਦੀਪ ਦਾਸ, ਕਰਨਵੀਰ ਦਾਸ, ਸੰਦੀਪ ਕੌਰ, ਗੁਰਜੀਤ ਦਾਸ, ਮਨਦੀਪ ਦਾਸ ਅਤੇ 5-6 ਅਣਪਛਾਤੇ ਬੰਦੇ ਜੀ। ਹਾਂਜੀ ਜੀ, ਇਹ ਸਿਵਲ ਹਸਪੀਟਲ ਪਾਇਲ ਵਿੱਚ ਹੀ ਦਾਖਲ ਨੇ ਜੀ। ਹਾਂਜੀ, ਜਿਹੜੇ ਦੋਨੋਂ ਧਿਰਾਂ ਦੇ ਕੁਝ ਬੰਦੇ ਅੱਗੇ ਲੁਧਿਆਣੇ ਰੈਫਰ ਕੀਤੇ ਗਏ ਨੇ ਜੀ। ਜਦੋਂ ਸਾਡੇ ਕੋਲੇ ਉਹਨਾਂ ਦੀ ਐਮਐਲਆਰ ਰਿਪੋਰਟ ਆਏਗੀ, ਉਸ ਦੇ ਬੇਸਿਸ ਤੇ ਜੋ ਵੀ ਜ਼ੁਲਮ ਦਾ ਘਾਟਾ ਵਾਧਾ ਹੋਏਗਾ, ਅਸੀਂ ਉਹ ਕਰਾਂਗੇ ਅਤੇ ਅਸੀਂ ਇਨਸ਼ੋਰ ਕਰਾਂਗੇ ਜਲਦੀ ਹੀ ਕਿ ਜਿਹੜੇ ਵਿਅਕਤੀ ਨੇ, ਇਹਨਾਂ ਦੀ ਜਲਦੀ ਤੋਂ ਜਲਦੀ ਅਰੈਸਟ ਪਾਈ ਜਾਵੇ। ਕੱਲ੍ਹ ਬਿਲਾਸਪੁਰ ਪਿੰਡ, ਥਾਣਾ ਦੁਰਾਹਾ ਵਿੱਚ ਲੜਾਈ ਹੋਈ ਸੀ। ਉਸ ਤੋਂ ਬਾਅਦ ਸਾਨੂੰ ਥਾਣੇ ਐਮਐਲਆਰ ਰਿਸੀਵ ਹੋਈਆਂ। ਐਮਐਲਆਰ ਰਿਸੀਵ ਹੋਣ ਤੇ ਅਸੀਂ ਦੋਨੋਂ ਪਾਰਟੀਆਂ ਦੇ ਬਿਆਨ ਲਿਖੇ ਅਤੇ ਮੁਤਾਬਿਕ ਜਿਹੜੀ ਸੱਟਾਂ ਬਣਦੀਆਂ ਹਨ, ਅਸੀਂ ਉਸ ਦੇ ਮੁਤਾਬਿਕ ਐਫਆਈਆਰ ਲੌਜ ਕੀਤੀ। ਇਹ ਕ੍ਰਾਸ ਐਫਆਈਆਰ ਹੋਈ ਹੈ ਤੇ ਦੋਨੋਂ ਧਿਰਾਂ ਵੱਲੋਂ 323, 324, 506, 148, 149 ਆਈਪੀਸੀ ਦਾ ਮੁਕੱਦਮਾ ਦਰਜ ਹੋਇਆ ਹੈ।
ਸਰ।
ਇੱਕ ਪਾਰਟੀ ਨੇ ਜੀ ਲਿਖਾਇਆ ਹੈ ਕਿ ਅਸੀਂ ਬੰਦਾ, ਇੱਕ ਪਾਰਟੀ ਨੇ ਤਾਂ ਅਨਨੋਨ ਬੰਦਿਆਂ ਤੇ ਪਰਚਾ ਕਰਵਾਇਆ ਹੈਗਾ ਜੀ, ਤੇ ਜਿਹੜੀ ਦੂਜੀ ਪਾਰਟੀ ਹੈ, ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ।
ਕਿਹੜੀ ਧਿਰ ਹੈ ਜੀ ਇਹ?
ਜਿਹੜੇ ਐਸਜੀਪੀਸੀ ਸਾਈਡ ਹੈ, ਉਹਨਾਂ ਨੇ 6 ਬੰਦੇ ਤੇ ਪਰਚਾ ਦਰਜ ਕਰਵਾਇਆ ਹੈ। ਉਹਨਾਂ ਦੇ ਨਾਮ ਹਨ ਕਰਮਜੀਤ ਦਾਸ, ਕਿਰਨਦੀਪ ਦਾਸ, ਕਰਨਵੀਰ ਦਾਸ, ਸੰਦੀਪ ਕੌਰ, ਗੁਰਜੀਤ ਦਾਸ, ਮਨਦੀਪ ਦਾਸ ਅਤੇ 5-6 ਅਣਪਛਾਤੇ ਬੰਦੇ ਜੀ। ਹਾਂਜੀ ਜੀ, ਇਹ ਸਿਵਲ ਹਸਪੀਟਲ ਪਾਇਲ ਵਿੱਚ ਹੀ ਦਾਖਲ ਨੇ ਜੀ। ਹਾਂਜੀ, ਜਿਹੜੇ ਦੋਨੋਂ ਧਿਰਾਂ ਦੇ ਕੁਝ ਬੰਦੇ ਅੱਗੇ ਲੁਧਿਆਣੇ ਰੈਫਰ ਕੀਤੇ ਗਏ ਨੇ ਜੀ। ਜਦੋਂ ਸਾਡੇ ਕੋਲੇ ਉਹਨਾਂ ਦੀ ਐਮਐਲਆਰ ਰਿਪੋਰਟ ਆਏਗੀ, ਉਸ ਦੇ ਬੇਸਿਸ ਤੇ ਜੋ ਵੀ ਜ਼ੁਲਮ ਦਾ ਘਾਟਾ ਵਾਧਾ ਹੋਏਗਾ, ਅਸੀਂ ਉਹ ਕਰਾਂਗੇ ਅਤੇ ਅਸੀਂ ਇਨਸ਼ੋਰ ਕਰਾਂਗੇ ਜਲਦੀ ਹੀ ਕਿ ਜਿਹੜੇ ਵਿਅਕਤੀ ਨੇ, ਇਹਨਾਂ ਦੀ ਜਲਦੀ ਤੋਂ ਜਲਦੀ ਅਰੈਸਟ ਪਾਈ ਜਾਵੇ। ਕੱਲ੍ਹ ਬਿਲਾਸਪੁਰ ਪਿੰਡ, ਥਾਣਾ ਦੁਰਾਹਾ ਵਿੱਚ ਲੜਾਈ ਹੋਈ ਸੀ। ਉਸ ਤੋਂ ਬਾਅਦ ਸਾਨੂੰ ਥਾਣੇ ਐਮਐਲਆਰ ਰਿਸੀਵ ਹੋਈਆਂ। ਐਮਐਲਆਰ ਰਿਸੀਵ ਹੋਣ ਤੇ ਅਸੀਂ ਦੋਨੋਂ ਪਾਰਟੀਆਂ ਦੇ ਬਿਆਨ ਲਿਖੇ ਅਤੇ ਮੁਤਾਬਿਕ ਜਿਹੜੀ ਸੱਟਾਂ ਬਣਦੀਆਂ ਹਨ, ਅਸੀਂ ਉਸ ਦੇ ਮੁਤਾਬਿਕ ਐਫਆਈਆਰ ਲੌਜ ਕੀਤੀ। ਇਹ ਕ੍ਰਾਸ ਐਫਆਈਆਰ ਹੋਈ ਹੈ ਤੇ ਦੋਨੋਂ ਧਿਰਾਂ ਵੱਲੋਂ 323, 324, 506, 148, 149 ਆਈਪੀਸੀ ਦਾ ਮੁਕੱਦਮਾ ਦਰਜ ਹੋਇਆ ਹੈ ਜੀ।
ਸਰ।
ਇੱਕ ਪਾਰਟੀ ਨੇ ਜੀ ਲਿਖਾਇਆ ਹੈ ਕਿ ਅਸੀਂ ਬੰਦਾ, ਇੱਕ ਪਾਰਟੀ ਨੇ ਤਾਂ ਅਨਨੋਨ ਬੰਦਿਆਂ ਤੇ ਪਰਚਾ ਕਰਵਾਇਆ ਹੈਗਾ ਜੀ, ਤੇ ਜਿਹੜੀ ਦੂਜੀ ਪਾਰਟੀ ਹੈ, ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ।
ਕਿਹੜੀ ਧਿਰ ਹੈ ਜੀ ਇਹ?
ਜਿਹੜੇ ਐਸਜੀਪੀਸੀ ਸਾਈਡ ਹੈ, ਉਹਨਾਂ ਨੇ 6 ਬੰਦੇ ਤੇ ਪਰਚਾ ਦਰਜ ਕਰਵਾਇਆ ਹੈ। ਉਹਨਾਂ ਦੇ ਨਾਮ ਹਨ ਕਰਮਜੀਤ ਦਾਸ, ਕਿਰਨਦੀਪ ਦਾਸ, ਕਰਨਵੀਰ ਦਾਸ, ਸੰਦੀਪ ਕੌਰ, ਗੁਰਜੀਤ ਦਾਸ, ਮਨਦੀਪ ਦਾਸ ਅਤੇ 5-6 ਅਣਪਛਾਤੇ ਬੰਦੇ ਜੀ। ਹਾਂਜੀ ਜੀ, ਇਹ ਸਿਵਲ ਹਸਪੀਟਲ ਪਾਇਲ ਵਿੱਚ ਹੀ ਦਾਖਲ ਨੇ ਜੀ। ਹਾਂਜੀ, ਜਿਹੜੇ ਦੋਨੋਂ ਧਿਰਾਂ ਦੇ ਕੁਝ ਬੰਦੇ ਅੱਗੇ ਲੁਧਿਆਣੇ ਰੈਫਰ ਕੀਤੇ ਗਏ ਨੇ ਜੀ। ਜਦੋਂ ਸਾਡੇ ਕੋਲੇ ਉਹਨਾਂ ਦੀ ਐਮਐਲਆਰ ਰਿਪੋਰਟ ਆਏਗੀ, ਉਸ ਦੇ ਬੇਸਿਸ ਤੇ ਜੋ ਵੀ ਜ਼ੁਲਮ ਦਾ ਘਾਟਾ ਵਾਧਾ ਹੋਏਗਾ, ਅਸੀਂ ਉਹ ਕਰਾਂਗੇ ਅਤੇ ਅਸੀਂ ਇਨਸ਼ੋਰ ਕਰਾਂਗੇ ਜਲਦੀ ਹੀ ਕਿ ਜਿਹੜੇ ਵਿਅਕਤੀ ਨੇ, ਇਹਨਾਂ ਦੀ ਜਲਦੀ ਤੋਂ ਜਲਦੀ ਅਰੈਸਟ ਪਾਈ ਜਾਵੇ। ਕੱਲ੍ਹ ਬਿਲਾਸਪੁਰ ਪਿੰਡ, ਥਾਣਾ ਦੁਰਾਹਾ ਵਿੱਚ ਲੜਾਈ ਹੋਈ ਸੀ। ਉਸ ਤੋਂ ਬਾਅਦ ਸਾਨੂੰ ਥਾਣੇ ਐਮਐਲਆਰ ਰਿਸੀਵ ਹੋਈਆਂ। ਐਮਐਲਆਰ ਰਿਸੀਵ ਹੋਣ ਤੇ ਅਸੀਂ ਦੋਨੋਂ ਪਾਰਟੀਆਂ ਦੇ ਬਿਆਨ ਲਿਖੇ ਅਤੇ ਮੁਤਾਬਿਕ ਜਿਹੜੀ ਸੱਟਾਂ ਬਣਦੀਆਂ ਹਨ, ਅਸੀਂ ਉਸ ਦੇ ਮੁਤਾਬਿਕ ਐਫਆਈਆਰ ਲੌਜ ਕੀਤੀ। ਇਹ ਕ੍ਰਾਸ ਐਫਆਈਆਰ ਹੋਈ ਹੈ ਤੇ ਦੋਨੋਂ ਧਿਰਾਂ ਵੱਲੋਂ 323, 324, 506, 148, 149 ਆਈਪੀਸੀ ਦਾ ਮੁਕੱਦਮਾ ਦਰਜ ਹੋਇਆ ਹੈ ਜੀ।
ਸਰ।
ਇੱਕ ਪਾਰਟੀ ਨੇ ਜੀ ਲਿਖਾਇਆ ਹੈ ਕਿ ਅਸੀਂ ਬੰਦਾ, ਇੱਕ ਪਾਰਟੀ ਨੇ ਤਾਂ ਅਨਨੋਨ ਬੰਦਿਆਂ ਤੇ ਪਰਚਾ ਕਰਵਾਇਆ ਹੈਗਾ ਜੀ, ਤੇ ਜਿਹੜੀ ਦੂਜੀ ਪਾਰਟੀ ਹੈ ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ।
ਕਿਹੜੀ ਧਿਰ ਹੈ ਜੀ ਇਹ?
ਜਿਹੜੇ ਐਸਜੀਪੀਸੀ ਸਾਈਡ ਹੈ, ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ ਹੈ। ਉਹਨਾਂ ਦੇ ਨਾਮ ਹਨ ਕਰਮਜੀਤ ਦਾਸ, ਕਿਰਨਦੀਪ ਦਾਸ, ਕਰਨਵੀਰ ਦਾਸ, ਸੰਦੀਪ ਕੌਰ, ਗੁਰਜੀਤ ਦਾਸ, ਮਨਦੀਪ ਦਾਸ ਅਤੇ 5-6 ਅਣਪਛਾਤੇ ਬੰਦੇ ਜੀ। ਹਾਂਜੀ ਜੀ, ਇਹ ਸਿਵਲ ਹਸਪੀਟਲ ਪਾਇਲ ਵਿੱਚ ਹੀ ਦਾਖਲ ਨੇ ਜੀ। ਹਾਂਜੀ, ਜਿਹੜੇ ਦੋਨੋਂ ਧਿਰਾਂ ਦੇ ਕੁਝ ਬੰਦੇ ਅੱਗੇ ਲੁਧਿਆਣੇ ਰੈਫਰ ਕੀਤੇ ਗਏ ਨੇ ਜੀ। ਜਦੋਂ ਸਾਡੇ ਕੋਲੇ ਉਹਨਾਂ ਦੀ ਐਮਐਲਆਰ ਰਿਪੋਰਟ ਆਏਗੀ, ਉਸ ਦੇ ਬੇਸਿਸ ਤੇ ਜੋ ਵੀ ਜ਼ੁਰਮ ਦਾ ਘਾਟਾ ਵਾਧਾ ਹੋਏਗਾ, ਅਸੀਂ ਉਹ ਕਰਾਂਗੇ ਅਤੇ ਅਸੀਂ ਇਨਸ਼ੋਰ ਕਰਾਂਗੇ ਜਲਦੀ ਹੀ ਕਿ ਜਿਹੜੇ ਵਿਅਕਤੀ ਨੇ ਇਹਨਾਂ ਦੀ ਜਲਦੀ ਤੋਂ ਜਲਦੀ ਅਰੈਸਟ ਪਾਈ ਜਾਵੇ। ਕੱਲ੍ਹ ਬਿਲਾਸਪੁਰ ਪਿੰਡ ਥਾਣਾ ਦੁਰਾਹਾ ਵਿੱਚ ਲੜਾਈ ਹੋਈ ਸੀ। ਉਸ ਤੋਂ ਬਾਅਦ ਸਾਨੂੰ ਥਾਣੇ ਐਮਐਲਆਰ ਰਿਸੀਵ ਹੋਈਆਂ। ਐਮਐਲਆਰ ਰਿਸੀਵ ਹੋਣ ਤੇ ਅਸੀਂ ਦੋਨੋਂ ਪਾਰਟੀਆਂ ਦੇ ਬਿਆਨ ਲਿਖੇ ਅਤੇ ਮੁਤਾਬਿਕ ਜਿਹੜੀ ਸੱਟਾਂ ਬਣਦੀਆਂ ਹਨ, ਅਸੀਂ ਉਸ ਦੇ ਮੁਤਾਬਿਕ ਐਫਆਈਆਰ ਲੌਜ ਕੀਤੀ। ਇਹ ਕ੍ਰਾਸ ਐਫਆਈਆਰ ਹੋਈ ਹੈ ਤੇ ਦੋਨੋਂ ਧਿਰਾਂ ਵੱਲੋਂ 323, 324, 506, 148, 149 ਆਈਪੀਸੀ ਦਾ ਮੁਕੱਦਮਾ ਦਰਜ ਹੋਇਆ ਹੈ ਜੀ।
ਸਰ,
ਇੱਕ ਪਾਰਟੀ ਨੇ ਜੀ ਲਿਖਾਇਆ ਹੈ ਕਿ ਅਸੀਂ ਬੰਦਾ, ਇੱਕ ਪਾਰਟੀ ਨੇ ਤਾਂ ਅਨਨੋਨ ਬੰਦਿਆਂ ਤੇ ਪਰਚਾ ਕਰਵਾਇਆ ਹੈਗਾ ਜੀ, ਤੇ ਜਿਹੜੀ ਦੂਜੀ ਪਾਰਟੀ ਹੈ ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ।
ਕਿਹੜੀ ਧਿਰ ਹੈ ਜੀ ਇਹ?
ਜਿਹੜੇ ਐਸਜੀਪੀਸੀ ਸਾਈਡ ਹੈ, ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ ਹੈ। ਉਹਨਾਂ ਦੇ ਨਾਮ ਹਨ ਕਰਮਜੀਤ ਦਾਸ, ਕਿਰਨਦੀਪ ਦਾਸ, ਕਰਨਵੀਰ ਦਾਸ, ਸੰਦੀਪ ਕੌਰ, ਗੁਰਜੀਤ ਦਾਸ, ਮਨਦੀਪ ਦਾਸ ਅਤੇ 5-6 ਅਣਪਛਾਤੇ ਬੰਦੇ ਜੀ। ਹਾਂਜੀ ਜੀ, ਇਹ ਸਿਵਲ ਹਸਪੀਟਲ ਪਾਇਲ ਵਿੱਚ ਹੀ ਦਾਖਲ ਨੇ ਜੀ। ਹਾਂਜੀ, ਜਿਹੜੇ ਦੋਨੋਂ ਧਿਰਾਂ ਦੇ ਕੁਝ ਬੰਦੇ ਅੱਗੇ ਲੁਧਿਆਣੇ ਰੈਫਰ ਕੀਤੇ ਗਏ ਨੇ ਜੀ। ਜਦੋਂ ਸਾਡੇ ਕੋਲੇ ਉਹਨਾਂ ਦੀ ਐਮਐਲਆਰ ਰਿਪੋਰਟ ਆਏਗੀ, ਉਸ ਦੇ ਬੇਸਿਸ ਤੇ ਜੋ ਵੀ ਜ਼ੁਰਮ ਦਾ ਘਾਟਾ ਵਾਧਾ ਹੋਏਗਾ, ਅਸੀਂ ਉਹ ਕਰਾਂਗੇ ਅਤੇ ਅਸੀਂ ਇਨਸ਼ੋਰ ਕਰਾਂਗੇ ਜਲਦੀ ਹੀ ਕਿ ਜਿਹੜੇ ਵਿਅਕਤੀ ਨੇ ਇਹਨਾਂ ਦੀ ਜਲਦੀ ਤੋਂ ਜਲਦੀ ਅਰੈਸਟ ਪਾਈ ਜਾਵੇ। ਕੱਲ੍ਹ ਬਿਲਾਸਪੁਰ ਪਿੰਡ ਥਾਣਾ ਦੁਰਾਹਾ ਵਿੱਚ ਲੜਾਈ ਹੋਈ ਸੀ। ਉਸ ਤੋਂ ਬਾਅਦ ਸਾਨੂੰ ਥਾਣੇ ਐਮਐਲਆਰ ਰਿਸੀਵ ਹੋਈਆਂ। ਐਮਐਲਆਰ ਰਿਸੀਵ ਹੋਣ ਤੇ ਅਸੀਂ ਦੋਨੋਂ ਪਾਰਟੀਆਂ ਦੇ ਬਿਆਨ ਲਿਖੇ ਅਤੇ ਮੁਤਾਬਿਕ ਜਿਹੜੀ ਸੱਟਾਂ ਬਣਦੀਆਂ ਹਨ, ਅਸੀਂ ਉਸ ਦੇ ਮੁਤਾਬਿਕ ਐਫਆਈਆਰ ਲੌਜ ਕੀਤੀ। ਇਹ ਕ੍ਰਾਸ ਐਫਆਈਆਰ ਹੋਈ ਹੈ ਤੇ ਦੋਨੋਂ ਧਿਰਾਂ ਵੱਲੋਂ 323, 324, 506, 148, 149 ਆਈਪੀਸੀ ਦਾ ਮੁਕੱਦਮਾ ਦਰਜ ਹੋਇਆ ਹੈ ਜੀ।
ਸਰ,
ਇੱਕ ਪਾਰਟੀ ਨੇ ਜੀ ਲਿਖਾਇਆ ਹੈ ਕਿ ਅਸੀਂ ਬੰਦਾ, ਇੱਕ ਪਾਰਟੀ ਨੇ ਤਾਂ ਅਨਨੋਨ ਬੰਦਿਆਂ ਤੇ ਪਰਚਾ ਕਰਵਾਇਆ ਹੈਗਾ ਜੀ, ਤੇ ਜਿਹੜੀ ਦੂਜੀ ਪਾਰਟੀ ਹੈ ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ।
ਕਿਹੜੀ ਧਿਰ ਹੈ ਜੀ ਇਹ?
ਜਿਹੜੇ ਐਸਜੀਪੀਸੀ ਸਾਈਡ ਹੈ, ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ ਹੈ। ਉਹਨਾਂ ਦੇ ਨਾਮ ਹਨ ਕਰਮਜੀਤ ਦਾਸ, ਕਿਰਨਦੀਪ ਦਾਸ, ਕਰਨਵੀਰ ਦਾਸ, ਸੰਦੀਪ ਕੌਰ, ਗੁਰਜੀਤ ਦਾਸ, ਮਨਦੀਪ ਦਾਸ ਅਤੇ 5-6 ਅਣਪਛਾਤੇ ਬੰਦੇ ਜੀ। ਹਾਂਜੀ ਜੀ, ਇਹ ਸਿਵਲ ਹਸਪੀਟਲ ਪਾਇਲ ਵਿੱਚ ਹੀ ਦਾਖਲ ਨੇ ਜੀ। ਹਾਂਜੀ, ਜਿਹੜੇ ਦੋਨੋਂ ਧਿਰਾਂ ਦੇ ਕੁਝ ਬੰਦੇ ਅੱਗੇ ਲੁਧਿਆਣੇ ਰੈਫਰ ਕੀਤੇ ਗਏ ਨੇ ਜੀ। ਜਦੋਂ ਸਾਡੇ ਕੋਲੇ ਉਹਨਾਂ ਦੀ ਐਮਐਲਆਰ ਰਿਪੋਰਟ ਆਏਗੀ, ਉਸ ਦੇ ਬੇਸਿਸ ਤੇ ਜੋ ਵੀ ਜ਼ੁਰਮ ਦਾ ਘਾਟਾ ਵਾਧਾ ਹੋਏਗਾ, ਅਸੀਂ ਉਹ ਕਰਾਂਗੇ ਅਤੇ ਅਸੀਂ ਇਨਸ਼ੋਰ ਕਰਾਂਗੇ ਜਲਦੀ ਹੀ ਕਿ ਜਿਹੜੇ ਵਿਅਕਤੀ ਨੇ ਇਹਨਾਂ ਦੀ ਜਲਦੀ ਤੋਂ ਜਲਦੀ ਅਰੈਸਟ ਪਾਈ ਜਾਵੇ। ਕੱਲ੍ਹ ਬਿਲਾਸਪੁਰ ਪਿੰਡ ਥਾਣਾ ਦੁਰਾਹਾ ਵਿੱਚ ਲੜਾਈ ਹੋਈ ਸੀ। ਉਸ ਤੋਂ ਬਾਅਦ ਸਾਨੂੰ ਥਾਣੇ ਐਮਐਲਆਰ ਰਿਸੀਵ ਹੋਈਆਂ। ਐਮਐਲਆਰ ਰਿਸੀਵ ਹੋਣ ਤੇ ਅਸੀਂ ਦੋਨੋਂ ਪਾਰਟੀਆਂ ਦੇ ਬਿਆਨ ਲਿਖੇ ਅਤੇ ਮੁਤਾਬਿਕ ਜਿਹੜੀ ਸੱਟਾਂ ਬਣਦੀਆਂ ਹਨ, ਅਸੀਂ ਉਸ ਦੇ ਮੁਤਾਬਿਕ ਐਫਆਈਆਰ ਲੌਜ ਕੀਤੀ। ਇਹ ਕ੍ਰਾਸ ਐਫਆਈਆਰ ਹੋਈ ਹੈ ਤੇ ਦੋਨੋਂ ਧਿਰਾਂ ਵੱਲੋਂ 323, 324, 506, 148, 149 ਆਈਪੀਸੀ ਦਾ ਮੁਕੱਦਮਾ ਦਰਜ ਹੋਇਆ ਹੈ ਜੀ।
ਸਰ,
ਇੱਕ ਪਾਰਟੀ ਨੇ ਜੀ ਲਿਖਾਇਆ ਹੈ ਕਿ ਅਸੀਂ ਬੰਦਾ, ਇੱਕ ਪਾਰਟੀ ਨੇ ਤਾਂ ਅਨਨੋਨ ਬੰਦਿਆਂ ਤੇ ਪਰਚਾ ਕਰਵਾਇਆ ਹੈਗਾ ਜੀ, ਤੇ ਜਿਹੜੀ ਦੂਜੀ ਪਾਰਟੀ ਹੈ ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ।
ਕਿਹੜੀ ਧਿਰ ਹੈ ਜੀ ਇਹ?
ਜਿਹੜੇ ਐਸਜੀਪੀਸੀ ਸਾਈਡ ਹੈ, ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ ਹੈ। ਉਹਨਾਂ ਦੇ ਨਾਮ ਹਨ ਕਰਮਜੀਤ ਦਾਸ, ਕਿਰਨਦੀਪ ਦਾਸ, ਕਰਨਵੀਰ ਦਾਸ, ਸੰਦੀਪ ਕੌਰ, ਗੁਰਜੀਤ ਦਾਸ, ਮਨਦੀਪ ਦਾਸ ਅਤੇ 5-6 ਅਣਪਛਾਤੇ ਬੰਦੇ ਜੀ। ਹਾਂਜੀ ਜੀ, ਇਹ ਸਿਵਲ ਹਸਪੀਟਲ ਪਾਇਲ ਵਿੱਚ ਹੀ ਦਾਖਲ ਨੇ ਜੀ। ਹਾਂਜੀ, ਜਿਹੜੇ ਦੋਨੋਂ ਧਿਰਾਂ ਦੇ ਕੁਝ ਬੰਦੇ ਅੱਗੇ ਲੁਧਿਆਣੇ ਰੈਫਰ ਕੀਤੇ ਗਏ ਨੇ ਜੀ। ਜਦੋਂ ਸਾਡੇ ਕੋਲੇ ਉਹਨਾਂ ਦੀ ਐਮਐਲਆਰ ਰਿਪੋਰਟ ਆਏਗੀ, ਉਸ ਦੇ ਬੇਸਿਸ ਤੇ ਜੋ ਵੀ ਜ਼ੁਲਮ ਦਾ ਘਾਟਾ ਵਾਧਾ ਹੋਏਗਾ, ਅਸੀਂ ਉਹ ਕਰਾਂਗੇ ਅਤੇ ਅਸੀਂ ਇਨਸ਼ੋਰ ਕਰਾਂਗੇ ਜਲਦੀ ਹੀ ਕਿ ਜਿਹੜੇ ਵਿਅਕਤੀ ਨੇ ਇਹਨਾਂ ਦੀ ਜਲਦੀ ਤੋਂ ਜਲਦੀ ਅਰੈਸਟ ਪਾਈ ਜਾਵੇ। ਕੱਲ੍ਹ ਬਿਲਾਸਪੁਰ ਪਿੰਡ ਥਾਣਾ ਦੁਰਾਹਾ ਵਿੱਚ ਲੜਾਈ ਹੋਈ ਸੀ। ਉਸ ਤੋਂ ਬਾਅਦ ਸਾਨੂੰ ਥਾਣੇ ਐਮਐਲਆਰ ਰਿਸੀਵ ਹੋਈਆਂ। ਐਮਐਲਆਰ ਰਿਸੀਵ ਹੋਣ ਤੇ ਅਸੀਂ ਦੋਨੋਂ ਪਾਰਟੀਆਂ ਦੇ ਬਿਆਨ ਲਿਖੇ ਅਤੇ ਮੁਤਾਬਿਕ ਜਿਹੜੀ ਸੱਟਾਂ ਬਣਦੀਆਂ ਹਨ, ਅਸੀਂ ਉਸ ਦੇ ਮੁਤਾਬਿਕ ਐਫਆਈਆਰ ਲੌਜ ਕੀਤੀ। ਇਹ ਕ੍ਰਾਸ ਐਫਆਈਆਰ ਹੋਈ ਹੈ ਤੇ ਦੋਨੋਂ ਧਿਰਾਂ ਵੱਲੋਂ 323, 324, 506, 148, 149 ਆਈਪੀਸੀ ਦਾ ਮੁਕੱਦਮਾ ਦਰਜ ਹੋਇਆ ਹੈ ਜੀ।
ਸਰ।
ਇੱਕ ਪਾਰਟੀ ਨੇ ਜੀ ਲਿਖਾਇਆ ਹੈ ਕਿ ਅਸੀਂ ਬੰਦਾ, ਇੱਕ ਪਾਰਟੀ ਨੇ ਤਾਂ ਅਨਨੋਨ ਬੰਦਿਆਂ ਤੇ ਪਰਚਾ ਕਰਵਾਇਆ ਹੈਗਾ ਜੀ, ਤੇ ਜਿਹੜੀ ਦੂਜੀ ਪਾਰਟੀ ਹੈ ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ।
ਕਿਹੜੀ ਧਿਰ ਹੈ ਜੀ ਇਹ?
ਜਿਹੜੇ ਐਸਜੀਪੀਸੀ ਸਾਈਡ ਹੈ, ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ ਹੈ। ਉਹਨਾਂ ਦੇ ਨਾਮ ਹਨ ਕਰਮਜੀਤ ਦਾਸ, ਕਿਰਨਦੀਪ ਦਾਸ, ਕਰਨਵੀਰ ਦਾਸ, ਸੰਦੀਪ ਕੌਰ, ਗੁਰਜੀਤ ਦਾਸ, ਮਨਦੀਪ ਦਾਸ ਅਤੇ 5-6 ਅਣਪਛਾਤੇ ਬੰਦੇ ਜੀ। ਹਾਂਜੀ ਜੀ, ਇਹ ਸਿਵਲ ਹਸਪੀਟਲ ਪਾਇਲ ਵਿੱਚ ਹੀ ਦਾਖਲ ਨੇ ਜੀ। ਹਾਂਜੀ, ਜਿਹੜੇ ਦੋਨੋਂ ਧਿਰਾਂ ਦੇ ਕੁਝ ਬੰਦੇ ਅੱਗੇ ਲੁਧਿਆਣੇ ਰੈਫਰ ਕੀਤੇ ਗਏ ਨੇ ਜੀ। ਜਦੋਂ ਸਾਡੇ ਕੋਲੇ ਉਹਨਾਂ ਦੀ ਐਮਐਲਆਰ ਰਿਪੋਰਟ ਆਏਗੀ, ਉਸ ਦੇ ਬੇਸਿਸ ਤੇ ਜੋ ਵੀ ਜ਼ੁਲਮ ਦਾ ਘਾਟਾ ਵਾਧਾ ਹੋਏਗਾ, ਅਸੀਂ ਉਹ ਕਰਾਂਗੇ ਅਤੇ ਅਸੀਂ ਇਨਸ਼ੋਰ ਕਰਾਂਗੇ ਜਲਦੀ ਹੀ ਕਿ ਜਿਹੜੇ ਵਿਅਕਤੀ ਨੇ ਇਹਨਾਂ ਦੀ ਜਲਦੀ ਤੋਂ ਜਲਦੀ ਅਰੈਸਟ ਪਾਈ ਜਾਵੇ। ਕੱਲ੍ਹ ਬਿਲਾਸਪੁਰ ਪਿੰਡ ਥਾਣਾ ਦੁਰਾਹਾ ਵਿੱਚ ਲੜਾਈ ਹੋਈ ਸੀ। ਉਸ ਤੋਂ ਬਾਅਦ ਸਾਨੂੰ ਥਾਣੇ ਐਮਐਲਆਰ ਰਿਸੀਵ ਹੋਈਆਂ। ਐਮਐਲਆਰ ਰਿਸੀਵ ਹੋਣ ਤੇ ਅਸੀਂ ਦੋਨੋਂ ਪਾਰਟੀਆਂ ਦੇ ਬਿਆਨ ਲਿਖੇ ਅਤੇ ਮੁਤਾਬਿਕ ਜਿਹੜੀ ਸੱਟਾਂ ਬਣਦੀਆਂ ਹਨ, ਅਸੀਂ ਉਸ ਦੇ ਮੁਤਾਬਿਕ ਐਫਆਈਆਰ ਲੌਜ ਕੀਤੀ। ਇਹ ਕ੍ਰਾਸ ਐਫਆਈਆਰ ਹੋਈ ਹੈ ਤੇ ਦੋਨੋਂ ਧਿਰਾਂ ਵੱਲੋਂ 323, 324, 506, 148, 149 ਆਈਪੀਸੀ ਦਾ ਮੁਕੱਦਮਾ ਦਰਜ ਹੋਇਆ ਹੈ ਜੀ।
ਸਰ।
ਇੱਕ ਪਾਰਟੀ ਨੇ ਜੀ ਲਿਖਾਇਆ ਹੈ ਕਿ ਅਸੀਂ ਬੰਦਾ, ਇੱਕ ਪਾਰਟੀ ਨੇ ਤਾਂ ਅਨਨੋਨ ਬੰਦਿਆਂ ਤੇ ਪਰਚਾ ਕਰਵਾਇਆ ਹੈਗਾ ਜੀ, ਤੇ ਜਿਹੜੀ ਦੂਜੀ ਪਾਰਟੀ ਹੈ ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ।
ਕਿਹੜੀ ਧਿਰ ਹੈ ਜੀ ਇਹ?
ਜਿਹੜੇ ਐਸਜੀਪੀਸੀ ਸਾਈਡ ਹੈ, ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ ਹੈ। ਉਹਨਾਂ ਦੇ ਨਾਮ ਹਨ ਕਰਮਜੀਤ ਦਾਸ, ਕਿਰਨਦੀਪ ਦਾਸ, ਕਰਨਵੀਰ ਦਾਸ, ਸੰਦੀਪ ਕੌਰ, ਗੁਰਜੀਤ ਦਾਸ, ਮਨਦੀਪ ਦਾਸ ਅਤੇ 5-6 ਅਣਪਛਾਤੇ ਬੰਦੇ ਜੀ। ਹਾਂਜੀ ਜੀ, ਇਹ ਸਿਵਲ ਹਸਪੀਟਲ ਪਾਇਲ ਵਿੱਚ ਹੀ ਦਾਖਲ ਨੇ ਜੀ। ਹਾਂਜੀ, ਜਿਹੜੇ ਦੋਨੋਂ ਧਿਰਾਂ ਦੇ ਕੁਝ ਬੰਦੇ ਅੱਗੇ ਲੁਧਿਆਣੇ ਰੈਫਰ ਕੀਤੇ ਗਏ ਨੇ ਜੀ। ਜਦੋਂ ਸਾਡੇ ਕੋਲੇ ਉਹਨਾਂ ਦੀ ਐਮਐਲਆਰ ਰਿਪੋਰਟ ਆਏਗੀ, ਉਸ ਦੇ ਬੇਸਿਸ ਤੇ ਜੋ ਵੀ ਜ਼ੁਲਮ ਦਾ ਘਾਟਾ ਵਾਧਾ ਹੋਏਗਾ, ਅਸੀਂ ਉਹ ਕਰਾਂਗੇ ਅਤੇ ਅਸੀਂ ਇਨਸ਼ੋਰ ਕਰਾਂਗੇ ਜਲਦੀ ਹੀ ਕਿ ਜਿਹੜੇ ਵਿਅਕਤੀ ਨੇ ਇਹਨਾਂ ਦੀ ਜਲਦੀ ਤੋਂ ਜਲਦੀ ਅਰੈਸਟ ਪਾਈ ਜਾਵੇ। ਕੱਲ੍ਹ ਬਿਲਾਸਪੁਰ ਪਿੰਡ ਥਾਣਾ ਦੁਰਾਹਾ ਵਿੱਚ ਲੜਾਈ ਹੋਈ ਸੀ। ਉਸ ਤੋਂ ਬਾਅਦ ਸਾਨੂੰ ਥਾਣੇ ਐਮਐਲਆਰ ਰਿਸੀਵ ਹੋਈਆਂ। ਐਮਐਲਆਰ ਰਿਸੀਵ ਹੋਣ ਤੇ ਅਸੀਂ ਦੋਨੋਂ ਪਾਰਟੀਆਂ ਦੇ ਬਿਆਨ ਲਿਖੇ ਅਤੇ ਮੁਤਾਬਿਕ ਜਿਹੜੀ ਸੱਟਾਂ ਬਣਦੀਆਂ ਹਨ, ਅਸੀਂ ਉਸ ਦੇ ਮੁਤਾਬਿਕ ਐਫਆਈਆਰ ਲੌਜ ਕੀਤੀ। ਇਹ ਕ੍ਰਾਸ ਐਫਆਈਆਰ ਹੋਈ ਹੈ ਤੇ ਦੋਨੋਂ ਧਿਰਾਂ ਵੱਲੋਂ 323, 324, 506, 148, 149 ਆਈਪੀਸੀ ਦਾ ਮੁਕੱਦਮਾ ਦਰਜ ਹੋਇਆ ਹੈ ਜੀ।
ਸਰ।
ਇੱਕ ਪਾਰਟੀ ਨੇ ਜੀ ਲਿਖਾਇਆ ਹੈ ਕਿ ਅਸੀਂ ਬੰਦਾ, ਇੱਕ ਪਾਰਟੀ ਨੇ ਤਾਂ ਅਨਨੋਨ ਬੰਦਿਆਂ ਤੇ ਪਰਚਾ ਕਰਵਾਇਆ ਹੈਗਾ ਜੀ, ਤੇ ਜਿਹੜੀ ਦੂਜੀ ਪਾਰਟੀ ਹੈ ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ।
ਕਿਹੜੀ ਧਿਰ ਹੈ ਜੀ ਇਹ?
ਜਿਹੜੇ ਐਸਜੀਪੀਸੀ ਸਾਈਡ ਹੈ, ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ ਹੈ। ਉਹਨਾਂ ਦੇ ਨਾਮ ਹਨ ਕਰਮਜੀਤ ਦਾਸ, ਕਿਰਨਦੀਪ ਦਾਸ, ਕਰਨਵੀਰ ਦਾਸ, ਸੰਦੀਪ ਕੌਰ, ਗੁਰਜੀਤ ਦਾਸ, ਮਨਦੀਪ ਦਾਸ ਅਤੇ 5-6 ਅਣਪਛਾਤੇ ਬੰਦੇ ਜੀ। ਹਾਂਜੀ ਜੀ, ਇਹ ਸਿਵਲ ਹਸਪੀਟਲ ਪਾਇਲ ਵਿੱਚ ਹੀ ਦਾਖਲ ਨੇ ਜੀ। ਹਾਂਜੀ, ਜਿਹੜੇ ਦੋਨੋਂ ਧਿਰਾਂ ਦੇ ਕੁਝ ਬੰਦੇ ਅੱਗੇ ਲੁਧਿਆਣੇ ਰੈਫਰ ਕੀਤੇ ਗਏ ਨੇ ਜੀ। ਜਦੋਂ ਸਾਡੇ ਕੋਲੇ ਉਹਨਾਂ ਦੀ ਐਮਐਲਆਰ ਰਿਪੋਰਟ ਆਏਗੀ, ਉਸ ਦੇ ਬੇਸਿਸ ਤੇ ਜੋ ਵੀ ਜ਼ੁਰਮ ਦਾ ਘਾਟਾ ਵਾਧਾ ਹੋਏਗਾ, ਅਸੀਂ ਉਹ ਕਰਾਂਗੇ ਅਤੇ ਅਸੀਂ ਇਨਸ਼ੋਰ ਕਰਾਂਗੇ ਜਲਦੀ ਹੀ ਕਿ ਜਿਹੜੇ ਵਿਅਕਤੀ ਨੇ ਇਹਨਾਂ ਦੀ ਜਲਦੀ ਤੋਂ ਜਲਦੀ ਅਰੈਸਟ ਪਾਈ ਜਾਵੇ। ਕੱਲ੍ਹ ਬਿਲਾਸਪੁਰ ਪਿੰਡ ਥਾਣਾ ਦੁਰਾਹਾ ਵਿੱਚ ਲੜਾਈ ਹੋਈ ਸੀ। ਉਸ ਤੋਂ ਬਾਅਦ ਸਾਨੂੰ ਥਾਣੇ ਐਮਐਲਆਰ ਰਿਸੀਵ ਹੋਈਆਂ। ਐਮਐਲਆਰ ਰਿਸੀਵ ਹੋਣ ਤੇ ਅਸੀਂ ਦੋਨੋਂ ਪਾਰਟੀਆਂ ਦੇ ਬਿਆਨ ਲਿਖੇ ਅਤੇ ਮੁਤਾਬਿਕ ਜਿਹੜੀ ਸੱਟਾਂ ਬਣਦੀਆਂ ਹਨ, ਅਸੀਂ ਉਸ ਦੇ ਮੁਤਾਬਿਕ ਐਫਆਈਆਰ ਲੌਜ ਕੀਤੀ। ਇਹ ਕ੍ਰਾਸ ਐਫਆਈਆਰ ਹੋਈ ਹੈ ਤੇ ਦੋਨੋਂ ਧਿਰਾਂ ਵੱਲੋਂ 323, 324, 506, 148, 149 ਆਈਪੀਸੀ ਦਾ ਮੁਕੱਦਮਾ ਦਰਜ ਹੋਇਆ ਹੈ ਜੀ।
ਸਰ।
ਇੱਕ ਪਾਰਟੀ ਨੇ ਜੀ ਲਿਖਾਇਆ ਹੈ ਕਿ ਅਸੀਂ ਬੰਦਾ, ਇੱਕ ਪਾਰਟੀ ਨੇ ਤਾਂ ਅਨਨੋਨ ਬੰਦਿਆਂ ਤੇ ਪਰਚਾ ਕਰਵਾਇਆ ਹੈਗਾ ਜੀ, ਤੇ ਜਿਹੜੀ ਦੂਜੀ ਪਾਰਟੀ ਹੈ ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ।
ਕਿਹੜੀ ਧਿਰ ਹੈ ਜੀ ਇਹ?
ਜਿਹੜੇ ਐਸਜੀਪੀਸੀ ਸਾਈਡ ਹੈ, ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ ਹੈ। ਉਹਨਾਂ ਦੇ ਨਾਮ ਹਨ ਕਰਮਜੀਤ ਦਾਸ, ਕਿਰਨਦੀਪ ਦਾਸ, ਕਰਨਵੀਰ ਦਾਸ, ਸੰਦੀਪ ਕੌਰ, ਗੁਰਜੀਤ ਦਾਸ, ਮਨਦੀਪ ਦਾਸ ਅਤੇ 5-6 ਅਣਪਛਾਤੇ ਬੰਦੇ ਜੀ। ਹਾਂਜੀ ਜੀ, ਇਹ ਸਿਵਲ ਹਸਪੀਟਲ ਪਾਇਲ ਵਿੱਚ ਹੀ ਦਾਖਲ ਨੇ ਜੀ। ਹਾਂਜੀ, ਜਿਹੜੇ ਦੋਨੋਂ ਧਿਰਾਂ ਦੇ ਕੁਝ ਬੰਦੇ ਅੱਗੇ ਲੁਧਿਆਣੇ ਰੈਫਰ ਕੀਤੇ ਗਏ ਨੇ ਜੀ। ਜਦੋਂ ਸਾਡੇ ਕੋਲੇ ਉਹਨਾਂ ਦੀ ਐਮਐਲਆਰ ਰਿਪੋਰਟ ਆਏਗੀ, ਉਸ ਦੇ ਬੇਸਿਸ ਤੇ ਜੋ ਵੀ ਜ਼ੁਰਮ ਦਾ ਘਾਟਾ ਵਾਧਾ ਹੋਏਗਾ, ਅਸੀਂ ਉਹ ਕਰਾਂਗੇ ਅਤੇ ਅਸੀਂ ਇਨਸ਼ੋਰ ਕਰਾਂਗੇ ਜਲਦੀ ਹੀ ਕਿ ਜਿਹੜੇ ਵਿਅਕਤੀ ਨੇ ਇਹਨਾਂ ਦੀ ਜਲਦੀ ਤੋਂ ਜਲਦੀ ਅਰੈਸਟ ਪਾਈ ਜਾਵੇ। ਕੱਲ੍ਹ ਬਿਲਾਸਪੁਰ ਪਿੰਡ ਥਾਣਾ ਦੁਰਾਹਾ ਵਿੱਚ ਲੜਾਈ ਹੋਈ ਸੀ। ਉਸ ਤੋਂ ਬਾਅਦ ਸਾਨੂੰ ਥਾਣੇ ਐਮਐਲਆਰ ਰਿਸੀਵ ਹੋਈਆਂ। ਐਮਐਲਆਰ ਰਿਸੀਵ ਹੋਣ ਤੇ ਅਸੀਂ ਦੋਨੋਂ ਪਾਰਟੀਆਂ ਦੇ ਬਿਆਨ ਲਿਖੇ ਅਤੇ ਮੁਤਾਬਿਕ ਜਿਹੜੀ ਸੱਟਾਂ ਬਣਦੀਆਂ ਹਨ, ਅਸੀਂ ਉਸ ਦੇ ਮੁਤਾਬਿਕ ਐਫਆਈਆਰ ਲੌਜ ਕੀਤੀ। ਇਹ ਕ੍ਰਾਸ ਐਫਆਈਆਰ ਹੋਈ ਹੈ ਤੇ ਦੋਨੋਂ ਧਿਰਾਂ ਵੱਲੋਂ 323, 324, 506, 148, 149 ਆਈਪੀਸੀ ਦਾ ਮੁਕੱਦਮਾ ਦਰਜ ਹੋਇਆ ਹੈ ਜੀ।
ਸਰ।
ਇੱਕ ਪਾਰਟੀ ਨੇ ਜੀ ਲਿਖਾਇਆ ਹੈ ਕਿ ਅਸੀਂ ਬੰਦਾ, ਇੱਕ ਪਾਰਟੀ ਨੇ ਤਾਂ ਅਨਨੋਨ ਬੰਦਿਆਂ ਤੇ ਪਰਚਾ ਕਰਵਾਇਆ ਹੈਗਾ ਜੀ, ਤੇ ਜਿਹੜੀ ਦੂਜੀ ਪਾਰਟੀ ਹੈ ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ।
ਕਿਹੜੀ ਧਿਰ ਹੈ ਜੀ ਇਹ?
ਜਿਹੜੇ ਐਸਜੀਪੀਸੀ ਸਾਈਡ ਹੈ, ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ ਹੈ। ਉਹਨਾਂ ਦੇ ਨਾਮ ਹਨ ਕਰਮਜੀਤ ਦਾਸ, ਕਿਰਨਦੀਪ ਦਾਸ, ਕਰਨਵੀਰ ਦਾਸ, ਸੰਦੀਪ ਕੌਰ, ਗੁਰਜੀਤ ਦਾਸ, ਮਨਦੀਪ ਦਾਸ ਅਤੇ 5-6 ਅਣਪਛਾਤੇ ਬੰਦੇ ਜੀ। ਹਾਂਜੀ ਜੀ, ਇਹ ਸਿਵਲ ਹਸਪੀਟਲ ਪਾਇਲ ਵਿੱਚ ਹੀ ਦਾਖਲ ਨੇ ਜੀ। ਹਾਂਜੀ, ਜਿਹੜੇ ਦੋਨੋਂ ਧਿਰਾਂ ਦੇ ਕੁਝ ਬੰਦੇ ਅੱਗੇ ਲੁਧਿਆਣੇ ਰੈਫਰ ਕੀਤੇ ਗਏ ਨੇ ਜੀ। ਜਦੋਂ ਸਾਡੇ ਕੋਲੇ ਉਹਨਾਂ ਦੀ ਐਮਐਲਆਰ ਰਿਪੋਰਟ ਆਏਗੀ, ਉਸ ਦੇ ਬੇਸਿਸ ਤੇ ਜੋ ਵੀ ਜ਼ੁਰਮ ਦਾ ਘਾਟਾ ਵਾਧਾ ਹੋਏਗਾ, ਅਸੀਂ ਉਹ ਕਰਾਂਗੇ ਅਤੇ ਅਸੀਂ ਇਨਸ਼ੋਰ ਕਰਾਂਗੇ ਜਲਦੀ ਹੀ ਕਿ ਜਿਹੜੇ ਵਿਅਕਤੀ ਨੇ ਇਹਨਾਂ ਦੀ ਜਲਦੀ ਤੋਂ ਜਲਦੀ ਅਰੈਸਟ ਪਾਈ ਜਾਵੇ। ਕੱਲ੍ਹ ਬਿਲਾਸਪੁਰ ਪਿੰਡ ਥਾਣਾ ਦੁਰਾਹਾ ਵਿੱਚ ਲੜਾਈ ਹੋਈ ਸੀ। ਉਸ ਤੋਂ ਬਾਅਦ ਸਾਨੂੰ ਥਾਣੇ ਐਮਐਲਆਰ ਰਿਸੀਵ ਹੋਈਆਂ। ਐਮਐਲਆਰ ਰਿਸੀਵ ਹੋਣ ਤੇ ਅਸੀਂ ਦੋਨੋਂ ਪਾਰਟੀਆਂ ਦੇ ਬਿਆਨ ਲਿਖੇ ਅਤੇ ਮੁਤਾਬਿਕ ਜਿਹੜੀ ਸੱਟਾਂ ਬਣਦੀਆਂ ਹਨ, ਅਸੀਂ ਉਸ ਦੇ ਮੁਤਾਬਿਕ ਐਫਆਈਆਰ ਲੌਜ ਕੀਤੀ। ਇਹ ਕ੍ਰਾਸ ਐਫਆਈਆਰ ਹੋਈ ਹੈ ਤੇ ਦੋਨੋਂ ਧਿਰਾਂ ਵੱਲੋਂ 323, 324, 506, 148, 149 ਆਈਪੀਸੀ ਦਾ ਮੁਕੱਦਮਾ ਦਰਜ ਹੋਇਆ ਹੈ ਜੀ।
ਸਰ।
ਇੱਕ ਪਾਰਟੀ ਨੇ ਜੀ ਲਿਖਾਇਆ ਹੈ ਕਿ ਅਸੀਂ ਬੰਦਾ, ਇੱਕ ਪਾਰਟੀ ਨੇ ਤਾਂ ਅਨਨੋਨ ਬੰਦਿਆਂ ਤੇ ਪਰਚਾ ਕਰਵਾਇਆ ਹੈਗਾ ਜੀ, ਤੇ ਜਿਹੜੀ ਦੂਜੀ ਪਾਰਟੀ ਹੈ ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ।
ਕਿਹੜੀ ਧਿਰ ਹੈ ਜੀ ਇਹ?
ਜਿਹੜੇ ਐਸਜੀਪੀਸੀ ਸਾਈਡ ਹੈ, ਉਹਨਾਂ ਨੇ 6 ਬੰਦੇ ਤੇ ਪਰਚਾ ਦਰਜ ਕਰਵਾਇਆ ਹੈ। ਉਹਨਾਂ ਦੇ ਨਾਮ ਹਨ ਕਰਮਜੀਤ ਦਾਸ, ਕਿਰਨਦੀਪ ਦਾਸ, ਕਰਨਵੀਰ ਦਾਸ, ਸੰਦੀਪ ਕੌਰ, ਗੁਰਜੀਤ ਦਾਸ, ਮਨਦੀਪ ਦਾਸ ਅਤੇ 5-6 ਅਣਪਛਾਤੇ ਬੰਦੇ ਜੀ। ਹਾਂਜੀ ਜੀ, ਇਹ ਸਿਵਲ ਹਸਪੀਟਲ ਪਾਇਲ ਵਿੱਚ ਹੀ ਦਾਖਲ ਨੇ ਜੀ। ਹਾਂਜੀ, ਜਿਹੜੇ ਦੋਨੋਂ ਧਿਰਾਂ ਦੇ ਕੁਝ ਬੰਦੇ ਅੱਗੇ ਲੁਧਿਆਣੇ ਰੈਫਰ ਕੀਤੇ ਗਏ ਨੇ ਜੀ। ਜਦੋਂ ਸਾਡੇ ਕੋਲੇ ਉਹਨਾਂ ਦੀ ਐਮਐਲਆਰ ਰਿਪੋਰਟ ਆਏਗੀ, ਉਸ ਦੇ ਬੇਸਿਸ ਤੇ ਜੋ ਵੀ ਜ਼ੁਲਮ ਦਾ ਘਾਟਾ ਵਾਧਾ ਹੋਏਗਾ, ਅਸੀਂ ਉਹ ਕਰਾਂਗੇ ਅਤੇ ਅਸੀਂ ਇਨਸ਼ੋਰ ਕਰਾਂਗੇ ਜਲਦੀ ਹੀ ਕਿ ਜਿਹੜੇ ਵਿਅਕਤੀ ਨੇ ਇਹਨਾਂ ਦੀ ਜਲਦੀ ਤੋਂ ਜਲਦੀ ਅਰੈਸਟ ਪਾਈ ਜਾਵੇ। ਕੱਲ੍ਹ ਬਿਲਾਸਪੁਰ ਪਿੰਡ ਥਾਣਾ ਦੁਰਾਹਾ ਵਿੱਚ ਲੜਾਈ ਹੋਈ ਸੀ। ਉਸ ਤੋਂ ਬਾਅਦ ਸਾਨੂੰ ਥਾਣੇ ਐਮਐਲਆਰ ਰਿਸੀਵ ਹੋਈਆਂ। ਐਮਐਲਆਰ ਰਿਸੀਵ ਹੋਣ ਤੇ ਅਸੀਂ ਦੋਨੋਂ ਪਾਰਟੀਆਂ ਦੇ ਬਿਆਨ ਲਿਖੇ ਅਤੇ ਮੁਤਾਬਿਕ ਜਿਹੜੀ ਸੱਟਾਂ ਬਣਦੀਆਂ ਹਨ, ਅਸੀਂ ਉਸ ਦੇ ਮੁਤਾਬਿਕ ਐਫਆਈਆਰ ਲੌਜ ਕੀਤੀ। ਇਹ ਕ੍ਰਾਸ ਐਫਆਈਆਰ ਹੋਈ ਹੈ ਤੇ ਦੋਨੋਂ ਧਿਰਾਂ ਵੱਲੋਂ 323, 324, 506, 148, 149 ਆਈਪੀਸੀ ਦਾ ਮੁਕੱਦਮਾ ਦਰਜ ਹੋਇਆ ਹੈ ਜੀ।
ਸਰ।
ਇੱਕ ਪਾਰਟੀ ਨੇ ਜੀ ਲਿਖਾਇਆ ਹੈ ਕਿ ਅਸੀਂ ਬੰਦਾ, ਇੱਕ ਪਾਰਟੀ ਨੇ ਤਾਂ ਅਨਨੋਨ ਬੰਦਿਆਂ ਤੇ ਪਰਚਾ ਕਰਵਾਇਆ ਹੈਗਾ ਜੀ, ਤੇ ਜਿਹੜੀ ਦੂਜੀ ਪਾਰਟੀ ਹੈ ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ।
ਕਿਹੜੀ ਧਿਰ ਹੈ ਜੀ ਇਹ?
ਜਿਹੜੇ ਐਸਜੀਪੀਸੀ ਸਾਈਡ ਹੈ, ਉਹਨਾਂ ਨੇ 6 ਬੰਦੇ ਤੇ ਪਰਚਾ ਦਰਜ ਕਰਵਾਇਆ ਹੈ। ਉਹਨਾਂ ਦੇ ਨਾਮ ਹਨ ਕਰਮਜੀਤ ਦਾਸ, ਕਿਰਨਦੀਪ ਦਾਸ, ਕਰਨਵੀਰ ਦਾਸ, ਸੰਦੀਪ ਕੌਰ, ਗੁਰਜੀਤ ਦਾਸ, ਮਨਦੀਪ ਦਾਸ ਅਤੇ 5-6 ਅਣਪਛਾਤੇ ਬੰਦੇ ਜੀ। ਹਾਂਜੀ ਜੀ, ਇਹ ਸਿਵਲ ਹਸਪੀਟਲ ਪਾਇਲ ਵਿੱਚ ਹੀ ਦਾਖਲ ਨੇ ਜੀ। ਹਾਂਜੀ, ਜਿਹੜੇ ਦੋਨੋਂ ਧਿਰਾਂ ਦੇ ਕੁਝ ਬੰਦੇ ਅੱਗੇ ਲੁਧਿਆਣੇ ਰੈਫਰ ਕੀਤੇ ਗਏ ਨੇ ਜੀ। ਜਦੋਂ ਸਾਡੇ ਕੋਲੇ ਉਹਨਾਂ ਦੀ ਐਮਐਲਆਰ ਰਿਪੋਰਟ ਆਏਗੀ, ਉਸ ਦੇ ਬੇਸਿਸ ਤੇ ਜੋ ਵੀ ਜ਼ੁਲਮ ਦਾ ਘਾਟਾ ਵਾਧਾ ਹੋਏਗਾ, ਅਸੀਂ ਉਹ ਕਰਾਂਗੇ ਅਤੇ ਅਸੀਂ ਇਨਸ਼ੋਰ ਕਰਾਂਗੇ ਜਲਦੀ ਹੀ ਕਿ ਜਿਹੜੇ ਵਿਅਕਤੀ ਨੇ ਇਹਨਾਂ ਦੀ ਜਲਦੀ ਤੋਂ ਜਲਦੀ ਅਰੈਸਟ ਪਾਈ ਜਾਵੇ। ਕੱਲ੍ਹ ਬਿਲਾਸਪੁਰ ਪਿੰਡ ਥਾਣਾ ਦੁਰਾਹਾ ਵਿੱਚ ਲੜਾਈ ਹੋਈ ਸੀ। ਉਸ ਤੋਂ ਬਾਅਦ ਸਾਨੂੰ ਥਾਣੇ ਐਮਐਲਆਰ ਰਿਸੀਵ ਹੋਈਆਂ। ਐਮਐਲਆਰ ਰਿਸੀਵ ਹੋਣ ਤੇ ਅਸੀਂ ਦੋਨੋਂ ਪਾਰਟੀਆਂ ਦੇ ਬਿਆਨ ਲਿਖੇ ਅਤੇ ਮੁਤਾਬਿਕ ਜਿਹੜੀ ਸੱਟਾਂ ਬਣਦੀਆਂ ਹਨ, ਅਸੀਂ ਉਸ ਦੇ ਮੁਤਾਬਿਕ ਐਫਆਈਆਰ ਲੌਜ ਕੀਤੀ। ਇਹ ਕ੍ਰਾਸ ਐਫਆਈਆਰ ਹੋਈ ਹੈ ਤੇ ਦੋਨੋਂ ਧਿਰਾਂ ਵੱਲੋਂ 323, 324, 506, 148, 149 ਆਈਪੀਸੀ ਦਾ ਮੁਕੱਦਮਾ ਦਰਜ ਹੋਇਆ ਹੈ ਜੀ।
ਸਰ।
ਇੱਕ ਪਾਰਟੀ ਨੇ ਜੀ ਲਿਖਾਇਆ ਹੈ ਕਿ ਅਸੀਂ ਬੰਦਾ, ਇੱਕ ਪਾਰਟੀ ਨੇ ਤਾਂ ਅਨਨੋਨ ਬੰਦਿਆਂ ਤੇ ਪਰਚਾ ਕਰਵਾਇਆ ਹੈਗਾ ਜੀ, ਤੇ ਜਿਹੜੀ ਦੂਜੀ ਪਾਰਟੀ ਹੈ ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ।
ਕਿਹੜੀ ਧਿਰ ਹੈ ਜੀ ਇਹ?
ਜਿਹੜੇ ਐਸਜੀਪੀਸੀ ਸਾਈਡ ਹੈ, ਉਹਨਾਂ ਨੇ 6 ਬੰਦੇ ਤੇ ਪਰਚਾ ਦਰਜ ਕਰਵਾਇਆ ਹੈ। ਉਹਨਾਂ ਦੇ ਨਾਮ ਹਨ ਕਰਮਜੀਤ ਦਾਸ, ਕਿਰਨਦੀਪ ਦਾਸ, ਕਰਨਵੀਰ ਦਾਸ, ਸੰਦੀਪ ਕੌਰ, ਗੁਰਜੀਤ ਦਾਸ, ਮਨਦੀਪ ਦਾਸ ਅਤੇ 5-6 ਅਣਪਛਾਤੇ ਬੰਦੇ ਜੀ। ਹਾਂਜੀ ਜੀ, ਇਹ ਸਿਵਲ ਹਸਪੀਟਲ ਪਾਇਲ ਵਿੱਚ ਹੀ ਦਾਖਲ ਨੇ ਜੀ। ਹਾਂਜੀ, ਜਿਹੜੇ ਦੋਨੋਂ ਧਿਰਾਂ ਦੇ ਕੁਝ ਬੰਦੇ ਅੱਗੇ ਲੁਧਿਆਣੇ ਰੈਫਰ ਕੀਤੇ ਗਏ ਨੇ ਜੀ। ਜਦੋਂ ਸਾਡੇ ਕੋਲੇ ਉਹਨਾਂ ਦੀ ਐਮਐਲਆਰ ਰਿਪੋਰਟ ਆਏਗੀ, ਉਸ ਦੇ ਬੇਸਿਸ ਤੇ ਜੋ ਵੀ ਜ਼ੁਲਮ ਦਾ ਘਾਟਾ ਵਾਧਾ ਹੋਏਗਾ, ਅਸੀਂ ਉਹ ਕਰਾਂਗੇ ਅਤੇ ਅਸੀਂ ਇਨਸ਼ੋਰ ਕਰਾਂਗੇ ਜਲਦੀ ਹੀ ਕਿ ਜਿਹੜੇ ਵਿਅਕਤੀ ਨੇ ਇਹਨਾਂ ਦੀ ਜਲਦੀ ਤੋਂ ਜਲਦੀ ਅਰੈਸਟ ਪਾਈ ਜਾਵੇ। ਕੱਲ੍ਹ ਬਿਲਾਸਪੁਰ ਪਿੰਡ ਥਾਣਾ ਦੁਰਾਹਾ ਵਿੱਚ ਲੜਾਈ ਹੋਈ ਸੀ। ਉਸ ਤੋਂ ਬਾਅਦ ਸਾਨੂੰ ਥਾਣੇ ਐਮਐਲਆਰ ਰਿਸੀਵ ਹੋਈਆਂ। ਐਮਐਲਆਰ ਰਿਸੀਵ ਹੋਣ ਤੇ ਅਸੀਂ ਦੋਨੋਂ ਪਾਰਟੀਆਂ ਦੇ ਬਿਆਨ ਲਿਖੇ ਅਤੇ ਮੁਤਾਬਿਕ ਜਿਹੜੀ ਸੱਟਾਂ ਬਣਦੀਆਂ ਹਨ, ਅਸੀਂ ਉਸ ਦੇ ਮੁਤਾਬਿਕ ਐਫਆਈਆਰ ਲੌਜ ਕੀਤੀ। ਇਹ ਕ੍ਰਾਸ ਐਫਆਈਆਰ ਹੋਈ ਹੈ ਤੇ ਦੋਨੋਂ ਧਿਰਾਂ ਵੱਲੋਂ 323, 324, 506, 148, 149 ਆਈਪੀਸੀ ਦਾ ਮੁਕੱਦਮਾ ਦਰਜ ਹੋਇਆ ਹੈ ਜੀ।
ਸਰ।
ਇੱਕ ਪਾਰਟੀ ਨੇ ਜੀ ਲਿਖਾਇਆ ਹੈ ਕਿ ਅਸੀਂ ਬੰਦਾ, ਇੱਕ ਪਾਰਟੀ ਨੇ ਤਾਂ ਅਨਨੋਨ ਬੰਦਿਆਂ ਤੇ ਪਰਚਾ ਕਰਵਾਇਆ ਹੈਗਾ ਜੀ, ਤੇ ਜਿਹੜੀ ਦੂਜੀ ਪਾਰਟੀ ਹੈ ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ।
ਕਿਹੜੀ ਧਿਰ ਹੈ ਜੀ ਇਹ?
ਜਿਹੜੇ ਐਸਜੀਪੀਸੀ ਸਾਈਡ ਹੈ, ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ ਹੈ। ਉਹਨਾਂ ਦੇ ਨਾਮ ਹਨ ਕਰਮਜੀਤ ਦਾਸ, ਕਿਰਨਦੀਪ ਦਾਸ, ਕਰਨਵੀਰ ਦਾਸ, ਸੰਦੀਪ ਕੌਰ, ਗੁਰਜੀਤ ਦਾਸ, ਮਨਦੀਪ ਦਾਸ ਅਤੇ 5-6 ਅਣਪਛਾਤੇ ਬੰਦੇ ਜੀ। ਹਾਂਜੀ ਜੀ, ਇਹ ਸਿਵਲ ਹਸਪੀਟਲ ਪਾਇਲ ਵਿੱਚ ਹੀ ਦਾਖਲ ਨੇ ਜੀ। ਹਾਂਜੀ, ਜਿਹੜੇ ਦੋਨੋਂ ਧਿਰਾਂ ਦੇ ਕੁਝ ਬੰਦੇ ਅੱਗੇ ਲੁਧਿਆਣੇ ਰੈਫਰ ਕੀਤੇ ਗਏ ਨੇ ਜੀ। ਜਦੋਂ ਸਾਡੇ ਕੋਲੇ ਉਹਨਾਂ ਦੀ ਐਮਐਲਆਰ ਰਿਪੋਰਟ ਆਏਗੀ, ਉਸ ਦੇ ਬੇਸਿਸ ਤੇ ਜੋ ਵੀ ਜ਼ੁਲਮ ਦਾ ਘਾਟਾ ਵਾਧਾ ਹੋਏਗਾ, ਅਸੀਂ ਉਹ ਕਰਾਂਗੇ ਅਤੇ ਅਸੀਂ ਇਨਸ਼ੋਰ ਕਰਾਂਗੇ ਜਲਦੀ ਹੀ ਕਿ ਜਿਹੜੇ ਵਿਅਕਤੀ ਨੇ ਇਹਨਾਂ ਦੀ ਜਲਦੀ ਤੋਂ ਜਲਦੀ ਅਰੈਸਟ ਪਾਈ ਜਾਵੇ। ਕੱਲ੍ਹ ਬਿਲਾਸਪੁਰ ਪਿੰਡ ਥਾਣਾ ਦੁਰਾਹਾ ਵਿੱਚ ਲੜਾਈ ਹੋਈ ਸੀ। ਉਸ ਤੋਂ ਬਾਅਦ ਸਾਨੂੰ ਥਾਣੇ ਐਮਐਲਆਰ ਰਿਸੀਵ ਹੋਈਆਂ। ਐਮਐਲਆਰ ਰਿਸੀਵ ਹੋਣ ਤੇ ਅਸੀਂ ਦੋਨੋਂ ਪਾਰਟੀਆਂ ਦੇ ਬਿਆਨ ਲਿਖੇ ਅਤੇ ਮੁਤਾਬਿਕ ਜਿਹੜੀ ਸੱਟਾਂ ਬਣਦੀਆਂ ਹਨ, ਅਸੀਂ ਉਸ ਦੇ ਮੁਤਾਬਿਕ ਐਫਆਈਆਰ ਲੌਜ ਕੀਤੀ। ਇਹ ਕ੍ਰਾਸ ਐਫਆਈਆਰ ਹੋਈ ਹੈ ਤੇ ਦੋਨੋਂ ਧਿਰਾਂ ਵੱਲੋਂ 323, 324, 506, 148, 149 ਆਈਪੀਸੀ ਦਾ ਮੁਕੱਦਮਾ ਦਰਜ ਹੋਇਆ ਹੈ ਜੀ।
ਸਰ।
ਇੱਕ ਪਾਰਟੀ ਨੇ ਜੀ ਲਿਖਾਇਆ ਹੈ ਕਿ ਅਸੀਂ ਬੰਦਾ, ਇੱਕ ਪਾਰਟੀ ਨੇ ਤਾਂ ਅਨਨੋਨ ਬੰਦਿਆਂ ਤੇ ਪਰਚਾ ਕਰਵਾਇਆ ਹੈਗਾ ਜੀ, ਤੇ ਜਿਹੜੀ ਦੂਜੀ ਪਾਰਟੀ ਹੈ ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ।
ਕਿਹੜੀ ਧਿਰ ਹੈ ਜੀ ਇਹ?
ਜਿਹੜੇ ਐਸਜੀਪੀਸੀ ਸਾਈਡ ਹੈ, ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ ਹੈ। ਉਹਨਾਂ ਦੇ ਨਾਮ ਹਨ ਕਰਮਜੀਤ ਦਾਸ, ਕਿਰਨਦੀਪ ਦਾਸ, ਕਰਨਵੀਰ ਦਾਸ, ਸੰਦੀਪ ਕੌਰ, ਗੁਰਜੀਤ ਦਾਸ, ਮਨਦੀਪ ਦਾਸ ਅਤੇ 5-6 ਅਣਪਛਾਤੇ ਬੰਦੇ ਜੀ। ਹਾਂਜੀ ਜੀ, ਇਹ ਸਿਵਲ ਹਸਪੀਟਲ ਪਾਇਲ ਵਿੱਚ ਹੀ ਦਾਖਲ ਨੇ ਜੀ। ਹਾਂਜੀ, ਜਿਹੜੇ ਦੋਨੋਂ ਧਿਰਾਂ ਦੇ ਕੁਝ ਬੰਦੇ ਅੱਗੇ ਲੁਧਿਆਣੇ ਰੈਫਰ ਕੀਤੇ ਗਏ ਨੇ ਜੀ। ਜਦੋਂ ਸਾਡੇ ਕੋਲੇ ਉਹਨਾਂ ਦੀ ਐਮਐਲਆਰ ਰਿਪੋਰਟ ਆਏਗੀ, ਉਸ ਦੇ ਬੇਸਿਸ ਤੇ ਜੋ ਵੀ ਜ਼ੁਲਮ ਦਾ ਘਾਟਾ ਵਾਧਾ ਹੋਏਗਾ, ਅਸੀਂ ਉਹ ਕਰਾਂਗੇ ਅਤੇ ਅਸੀਂ ਇਨਸ਼ੋਰ ਕਰਾਂਗੇ ਜਲਦੀ ਹੀ ਕਿ ਜਿਹੜੇ ਵਿਅਕਤੀ ਨੇ ਇਹਨਾਂ ਦੀ ਜਲਦੀ ਤੋਂ ਜਲਦੀ ਅਰੈਸਟ ਪਾਈ ਜਾਵੇ। ਕੱਲ੍ਹ ਬਿਲਾਸਪੁਰ ਪਿੰਡ ਥਾਣਾ ਦੁਰਾਹਾ ਵਿੱਚ ਲੜਾਈ ਹੋਈ ਸੀ। ਉਸ ਤੋਂ ਬਾਅਦ ਸਾਨੂੰ ਥਾਣੇ ਐਮਐਲਆਰ ਰਿਸੀਵ ਹੋਈਆਂ। ਐਮਐਲਆਰ ਰਿਸੀਵ ਹੋਣ ਤੇ ਅਸੀਂ ਦੋਨੋਂ ਪਾਰਟੀਆਂ ਦੇ ਬਿਆਨ ਲਿਖੇ ਅਤੇ ਮੁਤਾਬਿਕ ਜਿਹੜੀ ਸੱਟਾਂ ਬਣਦੀਆਂ ਹਨ, ਅਸੀਂ ਉਸ ਦੇ ਮੁਤਾਬਿਕ ਐਫਆਈਆਰ ਲੌਜ ਕੀਤੀ। ਇਹ ਕ੍ਰਾਸ ਐਫਆਈਆਰ ਹੋਈ ਹੈ ਤੇ ਦੋਨੋਂ ਧਿਰਾਂ ਵੱਲੋਂ 323, 324, 506, 148, 149 ਆਈਪੀਸੀ ਦਾ ਮੁਕੱਦਮਾ ਦਰਜ ਹੋਇਆ ਹੈ ਜੀ।
ਸਰ।
ਇੱਕ ਪਾਰਟੀ ਨੇ ਜੀ ਲਿਖਾਇਆ ਹੈ ਕਿ ਅਸੀਂ ਬੰਦਾ, ਇੱਕ ਪਾਰਟੀ ਨੇ ਤਾਂ ਅਨਨੋਨ ਬੰਦਿਆਂ ਤੇ ਪਰਚਾ ਕਰਵਾਇਆ ਹੈਗਾ ਜੀ, ਤੇ ਜਿਹੜੀ ਦੂਜੀ ਪਾਰਟੀ ਹੈ ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ।
ਕਿਹੜੀ ਧਿਰ ਹੈ ਜੀ ਇਹ?
ਜਿਹੜੇ ਐਸਜੀਪੀਸੀ ਸਾਈਡ ਹੈ, ਉਹਨਾਂ ਨੇ 6 ਬੰਦਿਆਂ ਤੇ ਪਰਚਾ ਦਰਜ ਕਰਵਾਇਆ ਹੈ। ਉਹਨਾਂ ਦੇ ਨਾਮ ਹਨ ਕਰਮਜੀਤ ਦਾਸ, ਕਿਰਨਦੀਪ ਦਾਸ, ਕਰਨਵੀਰ ਦਾਸ, ਸੰਦੀਪ ਕੌਰ, ਗੁਰਜੀਤ ਦਾਸ, ਮਨਦੀਪ ਦਾਸ ਅਤੇ 5-6 ਅਣਪਛਾਤੇ ਬੰਦੇ ਜੀ। ਹਾਂਜੀ ਜੀ, ਇਹ ਸਿਵਲ ਹਸਪੀਟਲ ਪਾਇਲ ਵਿੱਚ ਹੀ ਦਾਖਲ ਨੇ ਜੀ। ਹਾਂਜੀ, ਜਿਹੜੇ ਦੋਨੋਂ ਧਿਰਾਂ ਦੇ ਕੁਝ ਬੰਦੇ ਅੱਗੇ ਲੁਧਿਆਣੇ ਰੈਫਰ ਕੀਤੇ ਗਏ ਨੇ ਜੀ। ਜਦੋਂ ਸਾਡੇ ਕੋਲੇ ਉਹਨਾਂ ਦੀ ਐਮਐਲਆਰ ਰਿਪੋਰਟ ਆਏਗੀ, ਉਸ ਦੇ ਬੇਸਿਸ ਤੇ ਜੋ ਵੀ ਜ਼ੁਲਮ ਦਾ ਘਾਟਾ ਵਾਧਾ ਹੋਏਗਾ, ਅਸੀਂ ਉਹ ਕਰਾਂਗੇ ਅਤੇ ਅਸੀਂ ਇਨਸ਼ੋਰ ਕਰਾਂਗੇ ਜਲਦੀ ਹੀ ਕਿ ਜਿਹੜੇ ਵਿਅਕਤੀ ਨੇ ਇਹਨਾਂ ਦੀ ਜਲਦੀ ਤੋਂ ਜਲਦੀ ਅਰੈਸਟ।